ਤੁਹਾਡਾ?
ਜੀ ਕੁਲਦੀਪ ਸਿੰਘ।
ਕਿਹੜਾ ਪਿੰਡ ਹੈ ਜੀ?
ਜੀ ਨੂਰਸਾਹ।
ਅ, ਜੇ ਗੱਲ ਕਰੀਏ, ਕਾਫੀ ਹਾਲਾਤ ਜਿਹੜੇ ਮਾੜੇ ਨੇ ਦੋ ਦਿਨਾਂ ਦੇ, ਪਾਣੀ ਲਗਾਤਾਰ ਵੱਧ ਰਿਹਾ, ਤਾਂ ਨੂਰਸਾਹ ਦੇ ਕੀ ਹਾਲ ਹੈ?
ਨੂਰਸਾਹ ਦੇ ਹਾਲ ਤਾਂ ਬਹੁਤ ਮਾੜੇ ਹੋਏ ਪਿਆ ਹੁਣ ਤਾਂ। ਅੱਜ ਤੋਂ ਦੋ ਦਿਨ ਪਹਿਲਾਂ ਤਕਰੀਬਨ ਸਹੀ ਸੀਗੇ।
ਜੀ।
ਜਦੋਂ ਪਾਣੀ ਵੱਧ ਰਿਹਾ ਸੀਗਾ ਉਦੋਂ ਅ, ਪਿੰਡ ਦੇ ਬੰਦੇ ਲਾ ਕੇ, ਕੋਈ ਮੁਖੀ ਲਾ ਕੇ ਤੇ ਸਾਰਾ ਉਹਨਾਂ ਗੱਟਿਆਂ ਨਾਲ ਬੰਨ ਲਾਇਆ, ਉਹਦੇ ਨਾਲ ਤਿੰਨ ਦਿਨ ਪਾਣੀ ਖੜਿਆ ਰਹੇਗਾ।
ਜੀ।
ਤੇ ਨਾ ਕੋਈ ਪ੍ਰਸ਼ਾਸਨ ਵੱਲੋਂ ਆਇਆ, ਨਾ ਕੋਈ ਕੁਛ ਆਇਆ, ਨਾ ਕੋਈ ਸਹਾਇਤਾ ਪਹੁੰਚੀ। ਤੇ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਹੀ ਮਾੜੇ ਹੋ ਚੁੱਕੇ ਆ। ਹੁਣ ਕਿੰਨਾ ਪਾਣੀ ਉਸ ਉਸ ਬੰਨਾਂ ਨਾਲ ਤਿੰਨ ਦਿਨ ਪਾਣੀ ਖੜਿਆ ਰਹੇਗਾ, ਤਿੰਨ ਦਿਨ।
ਜੀ।
ਜੇ ਕੋਈ ਮਦਦ ਮਿਲਦੀ, ਜੇਸੀਬੀ ਮਿਲਦੀ, ਕਰੇਨਾਂ ਮਿਲਦੀਆਂ, ਉਹਦੇ ਨਾਲ ਬੰਨ ਬੰਨਿਆ ਬੰਨ ਕੇ ਤੇ ਰੋਕਿਆ ਜਾ ਸਕਦਾ ਸੀਗਾ ਪਾਣੀ। ਹੁਣ ਉਹਨਾਂ ਨੇ ਕੁਛ ਕਿਸੇ ਤਰ੍ਹਾਂ ਦੇ ਪ੍ਰਸ਼ਾਸਨ ਨਹੀਂ ਆਇਆ ਤੇ ਨਾ ਕੋਈ ਮਦਦ ਪਹੁੰਚੀ ਹੈ। ਗੱਟਿਆਂ ਦਾ ਬੰਨ ਲਾਇਆ ਸੀਗਾ, ਉਹ ਵੀ ਰੁੜ ਗਿਆ। ਹੁਣ ਤੁਸੀਂ ਪਿੱਛੇ ਹਾਲਾਤ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਹੀ ਔਖੇ ਹੋ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕ ਬਹੁਤ ਔਖੇ ਹੋ ਗਏ। ਨਾ ਕੋਈ ਹਾਲੇ ਤੱਕ ਵੀ ਨਹੀਂ ਪ੍ਰਸ਼ਾਸਨ ਦਾ ਕੋਈ ਵੀ ਆਇਆ।
ਤਿੰਨ ਦਿਨ ਤੋਂ ਤੁਸੀਂ ਕਹਿ ਰਹੇ ਹੋ, ਤੁਸੀਂ ਖੁਦ ਇਹ ਜਿਹੜੇ ਅ, ਰੋਕ ਲਾਈ ਸੀ, ਇਹ ਖੁਦ ਲਾਏ ਸੀ ਤੁਸੀਂ ਸਰ?
ਹਾਂਜੀ ਹਾਂਜੀ, ਅਸੀਂ ਆਪ ਲਾਏ ਸੀਗੇ, ਅਸੀਂ ਆਪ ਨਾਲ ਲੱਗੇ ਰਹੇ, ਪਿੰਡ ਦੇ ਬੰਦੇ ਨਾਲ ਲੱਗੇ ਰਹੇ, ਕਿਹਨਾਂ ਦੀ ਜ਼ਮੀਨਾਂ ਲੱਗਦੀਆਂ ਉਹ ਨਾਲ ਲੱਗੇ ਰਹੇ ਆ, ਉਹਨਾਂ ਬੰਨ ਨਾਲ ਬੰਨਿਆ। ਤਿੰਨ ਦਿਨ ਪਾਣੀ ਉਹਦੇ ਨਾਲ ਖੜਿਆ ਰਿਹਾ। ਜਦੋਂ ਪਤਾ ਸੀ ਆਪਾਂ ਨੂੰ, ਪ੍ਰਸ਼ਾਸਨ ਨੂੰ ਵੀ ਪਤਾ ਸੀ ਪਾਣੀ ਚਾ ਵੱਧ ਰਿਹਾ, ਵੱਧ ਰਿਹਾ ਥੋੜ੍ਹਾ ਥੋੜ੍ਹਾ, ਤੇ ਜੇਸੀਬੀ ਜਾਂ ਕੁਛ ਐਵੇਂ ਦੀ ਮਦਦ ਕਰਕੇ ਰੋਕਿਆ ਜਾ ਸਕਦਾ ਸੀਗਾ ਪਾਣੀ।
ਅ, ਤੁਹਾਡੇ ਵੱਲੋਂ ਅ, ਇਹ ਅ, ਅਪੀਲ ਕੀਤੀ ਗਈ ਸੀ ਪ੍ਰਸ਼ਾਸਨ ਨੂੰ ਕਿ ਸਾਡੇ ਨਾਲ ਜਿਹੜੀ ਮਦਦ ਕੀਤੀ ਜਾਵੇ?
ਹਾਂਜੀ ਹਾਂਜੀ, ਆਏ ਸੀਗੇ, ਮੀਡੀਆ ਵਾਲੇ ਵੀ ਆਏ ਸੀਗੇ ਸਾਰੇ, ਪ੍ਰਸ਼ਾਸਨ ਨੂੰ ਇੱਥੇ ਸਾਰਿਆਂ ਨੂੰ ਹੀ ਪਤਾ, ਪਿੰਡ ਦੇ ਮੁਖੀ ਸਾਰੇ ਉਹਨਾਂ ਨੂੰ ਵੀ ਪਤਾ ਜੀ, ਬਾਹਰਲਿਆਂ ਨੂੰ ਵੀ ਪਤਾ ਜੀ ਪਾਣੀ ਵੱਧ ਰਿਹਾ ਹੈਗਾ, ਇੱਧਰ ਨਹੀਂ ਪਹੁੰਚਿਆ। ਪਰ ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲੋਕਾਂ ਦੇ ਘਰ ਕਿੰਨੇ ਪਾਣੀ ਵੜ ਗਿਆ, ਸਾਰੇ ਅੰਦਰਾਂ 'ਚ ਪਾਣੀ ਵੜ ਗਿਆ, ਲੋਕ ਬਹੁਤ ਔਖੇ ਪਏ ਆ, ਪਸ਼ੂ ਤੰਗ ਹੋਏ ਪਏ ਆ।
ਲਾਸਟ ਦੋ ਦਿਨਾਂ ਵਿੱਚ ਕਿੰਨਾ ਪਾਣੀ ਵਧਿਆ?
ਦੋ ਦਿਨਾਂ ਵਿੱਚ ਜੀ ਕਾਫੀ ਜ਼ਿਆਦਾ ਹੋ ਗਿਆ, ਤਕਰੀਬਨ ਦੋ ਢਾਈ ਫੁੱਟ ਪਾਣੀ ਵੱਧ ਗਿਆ।
ਦੋ ਢਾਈ ਫੁੱਟ। ਬਾਰਿਸ਼ਾਂ ਕੀ ਕਹਿਣਾ, ਬਾਰਿਸ਼ਾਂ ਕਰਕੇ ਜ਼ਿਆਦਾ ਹੋ ਗਿਆ ਜੀ ਇਹ?
ਹਾਂਜੀ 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 ਹਾਂਜੀ, ਪਿੱਛੋਂ ਪਾਣੀ ਬਹੁਤ ਆ ਰਿਹਾ ਜੀ ਤੇਜ਼, ਹੁਣ ਵੀ ਹਾਲੇ ਵੀ ਵਧੀ ਜਾਂਦਾ ਆ, ਘਟਿਆ ਨਹੀਂ ਗਾ, ਜਮਾ ਚੜੀ ਜਾਂਦਾ, ਪਾਣੀ ਚੜੀ ਜਾਂਦਾ। ਲੋਕਾਂ ਦੇ ਘਰ ਹਾਲੇ ਕਈ ਸਮਾਨ ਕੱਢੀ ਜਾਂਦੇ ਆ, ਕਈ ਕੱਢਣ ਲੱਗੇ ਆ। ਆਪਾਂ ਤਾਂ ਇਹੀ ਅਪੀਲ ਕਰਾਂਗੇ ਜੀ ਸਹਾਇਤਾ ਪਹੁੰਚੇ, ਪ੍ਰਸ਼ਾਸਨ ਆਵੇ, ਪਤਾ ਲੱਗੇ ਜੀ ਕੀ ਹਾਲਾਤ ਹੈ ਕੀ ਨਹੀਂ। ਬਾਕੀ ਜੇ ਆਪ ਪ੍ਰਸ਼ਾਸਨ ਆ ਜਾਂਦਾ ਤੇ ਦੋ ਦਿਨ ਪਹਿਲਾਂ ਹੀ ਆਪਣਾ ਸਾਰਾ ਸੈੱਟ ਹੋ ਜਾਣਾ ਸੀਗਾ ਪਾਣੀ ਨਹੀਂ ਆਉਂਦਾ।
ਕਹਿਣ ਤੋਂ ਮਤਲਬ ਇਹ ਹੈ ਵੀ ਜੇ ਬੰਨ ਚੰਗੀ ਤਰ੍ਹਾਂ ਪ੍ਰਸ਼ਾਸਨ ਦੇ ਅ, ਨਾਲ ਜਿਹੜੇ ਸ- ਆ ਕੇ ਲੱਗ ਜਾਂਦਾ ਤਾਂ ਜੀ
ਹਾਂਜੀ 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 ਜੀ, ਸਹਿਯੋਗ ਕਰਦੇ ਤੇ ਸਾਰਾ ਬੰਨ ਲੱਗ ਜਾਣਾ ਸੀਗਾ, ਪਾਣੀ ਨਹੀਂ ਪਹੁੰਚਣਾ ਸੀਗਾ, ਨਾ ਫਸਲਾਂ ਦੀ ਬਰਬਾਦੀ ਹੁੰਦੀ ਐਨੀ।
ਜੇ ਹੁਣ ਜੇ ਗੱਲ ਕਰੀਏ ਤਾਂ ਜਿਹੜਾ ਕੱਲ ਤੋਂ ਪਰਸੋਂ ਬੰਨ ਟੁੱਟਿਆ ਹੈ, ਉਸ ਦੇ ਨਾਲ ਕਿੰਨਾ ਇਲਾਕਾ ਪ੍ਰਭਾਵਿਤ ਹੋਇਆ ਹੈ?
ਜੀ, ਉਹਦੇ ਨਾਲ ਜੀ ਲਗਭਗ ਇੱਥੋਂ ਨੂਰਸਾਹ ਤੋਂ ਪੁਲ ਤੋਂ ਲਾ ਕੇ ਠਾਣੀ ਮੋੜਾ ਰਾਮ ਤੱਕ ਸਾਰਾ ਝੋਨਾ ਜੀ ਫੁੱਲ ਹੀ ਹੋ ਗਿਆ ਹੈ ਜੀ। ਹਾਲੇ ਵੀ ਵਧੀ ਜਾਂਦਾ।
ਜੇ ਉਤੋਂ ਦੀ ਲੰਘ ਗਿਆ ਪਾਣੀ, ਵੱਧ ਰਿਹਾ ਹਜੇ?
ਹਾਂਜੀ ਹਾਂਜੀ, ਵਧੀ ਜਾਂਦਾ ਹਾਲੇ ਤਾਂ।
ਤੇ ਕੀ ਹਾਲਾਤ ਹੋ ਸਕਦੇ ਜੇ ਪਾਣੀ ਹੋਰ ਵੱਧ ਜਾਂਦਾ ਤਾਂ?
ਹਾਲਾਤ ਜੀ ਵਧੀ ਜਾਂਦਾ ਜੀ, ਇਹ ਹਿਸਾਬ ਨਾਲ ਤਾਂ ਜੀ ਪਾਰਲੇ ਇਲਾਕੇ ਤਾਂ ਬਹੁਤ ਡੁੱਬੇ ਹੋਏ ਆ ਤੇ ਅਗਾਂਹ ਨੂੰ ਆਪਣੇ ਪਿੰਡਾਂ ਵੱਲ ਵੀ ਵੱਧ ਸਕਦਾ ਹੈ ਪਾਣੀ ਤਾਂ।
ਇਹ ਥੱਲੇ ਨੂੰ ਜਾ ਸਕਦਾ ਲਾਧੂਕਾ ਵੱਲ ਨੂੰ।
ਹਾਂਜੀ ਹਾਂਜੀ, ਜੀ ਜੀ ਜੀ।
ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਬਸ ਜੀ ਇਹੀ ਅਪੀਲ ਹੈ, ਹੁਣ ਤਾਂ ਉਹਦਾ ਤਾਂ ਪਾਣੀ ਜਿਹੜਾ ਟੁੱਟ ਗਿਆ ਉਹਦਾ ਤਾਂ ਇਲਾਜ ਹੈ ਨਹੀਂ ਜੀ।
ਜੀ,
ਇਹੀ ਹੈ ਜੀ, ਜਿਹੜੀ ਸਹਾਇਤਾ ਹੁੰਦੀ ਹੈ ਜੀ ਉਹ ਮਿਲ ਸਕੇ ਤੇ ਜਲਦੀ ਪ੍ਰਸ਼ਾਸਨ ਆਵੇ ਤੇ ਸੁਣੇ, ਲੋਕਾਂ ਦੀ ਅਪੀਲ ਸੁਣੇ, ਜਿਨ੍ਹਾਂ ਦੇ ਮੁਆਵਜ਼ਾ ਮਿਲਦਾ ਹੈ ਫਸਲਾਂ ਦਾ ਉਹ ਜੀ, ਜਿਹੜਾ ਹੁਣ ਆਪਾਂ ਅਗਾਂਹ ਤੋਂ ਅਗਾਂਹ ਹਾਲਾਤ ਮਾੜੇ ਨਾ ਹੋਣ, ਇਹਦੇ ਕਾਰਨ ਆਪਾਂ ਕੁਛ ਸਹਾਇਤਾ ਕਰ ਸਕੀਏ ਤੇ ਕੁਛ ਜਿਹੜਾ ਵੀ ਹੈ ਬਚਤ ਬਚਤ ਕੀ, ਹਾਂਜੀ, ਲੋਕਾਂ ਦੀ ਸਹਾਇਤਾ, ਲੋਕਾਂ ਦੀ ਬਚਤ ਹੋ ਸਕੇ।
ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਜੀ, ਹੋਰ ਕੁਝ ਕਹਿਣਾ ਚਾਹੋਗੇ? ਠੀਕ।